ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਬਾਬਾ ਸਖਦੇਵ ਸਿੰਘ ਜੀ ਨੇ ਇੱਕ ਗੁਰਨਾਨਕ ਦੇਵ ਟਰਸਟ ਬਣਾਇਆ ਸੀਗਾ 2002 ਚ ਸਾਰੀ ਪ੍ਰਾਪਰਟੀ ਟਰਸਟ ਦੇ ਨਾਮ ਕਰਾਤੀ ਸੀਗੀ ਕਸ਼ਮੀਰਾ ਸਿੰਘ ਜੀ ਨੇ ਕੇਸ ਟਰਸਟ ਦੇ ਖਿਲਾਫ ਪਾਇਆ ਤੇ ਜੱਜਮੈਂਟ ਆਈ ਹੈ 8 ਸਾਲਾਂ ਬਾਅਦ ਤੇ ਜੱਜ ਨੇ ਜਿਹੜੀ ਜੱਜਮੈਂਟ ਦਿੱਤੀ ਆ ਉਹ ਵਕੀਲ ਸਾਹਿਬ ਦੱਸਣਗੇ ਆਪਾ ਇਹ ਨਾਲ ਤੇ ਅਸੀਂ ਤੇ ਜੋੜੀ ਗੁਰਨਾਨਕ ਦੇਵ ਟਰਸਟ ਦੇ ਸੇਵਾ ਕਰਦੇ ਸੀ ਪਹਿਲਾਂ ਹੁਣ ਵੀ ਸੇਵਾ ਕਰਨੀ ਚਾਹੁੰਦੇ ਆ ਤੇ ਜੋ ਜੱਜਮੈਂਟ ਦੇ ਮੁਤਾਬਕ ਅਸੀਂ ਚਾਹੁੰਦੇ ਹਾਂ ਵੀ ਹਾਰੀ ਹੋਈ ਟੀਰਾ ਸਾਨੂੰ ਹਰਾਉਣ ਨਾ ਕਰੇ ਤੰਗ ਨਾ ਕਰੇ ਜਿਹੜਾ ਕਿ ਉਹ ਤੰਗ ਕਰ ਰਹੇ ਨੇ ਬਾਰ-ਬਾਰ ਤਾਂ ਕਰਕੇ ਇਹ ਕਾਨਫਰੰਸ ਰੱਖੀ ਆ ਕੀ ਤੰਗ ਕਰ ਰਹੇਗੇ ਬਾਰੋਂ ਆ ਕੇ ਬੰਦੇ ਜੇ ਅਸੀਂ ਖੇਤੀ ਚ ਜਾਂਦੇ ਆ ਤਾਂ ਤੰਗ ਕਰਦੇ ਆ ਲੰਗਰ ਚ ਜਾਂਦੇ ਆ ਤਾਂ ਤੰਗ ਕਰਦੇ ਨੇ ਵੀ ਸਾਨੂੰ ਕਿਸੇ ਕੋਈ ਕੰਮ ਚੱਲਣ ਨਹੀਂ ਦੇ ਦੇ ਸਾਡਾ ਕੋਈ ਪੁਲਿਸ ਦਾ ਸਹਿਯੋਗ ਮਿਲਿਆ ਜੀ ਤੁਹਾਨੂੰ ਹੁਣ ਤੱਕ ਨਹੀਂ ਜੀ ਸਾਨੂੰ ਵਾਰ-ਵਾਰ ਪੁਲਿਸ ਕਹਿ ਰਹੀ ਹੈ ਵੀ ਤੁਸੀਂ ਕੰਮ ਹੀ ਨਹੀਂ ਕਰਨਾ ਹੈਗਾ ਉਧਰ ਜਾਣਾ ਨਹੀਂ ਹੈਗਾ ਤੁਹਾਨੂੰ ਅੰਦਰ ਰੁਕਿਆ ਜਾ ਰਿਹਾ ਹੈ ਹਾਲੇ ਕਿ ਅਸੀਂ ਜਿੱਤੇ ਹੋਏ ਠੇਰਾ ਤੇ ਸਾਨੂੰ ਕਹਿ ਰਹੇ ਨੇ ਤੁਹਾਡੇ ਤੇ ਵੀ 755 ਕਰਾਂਗੇ 755 ਕਰਾਂਗੇ ਜੋ ਵੀ ਉਹਨਾਂ ਦਾ ਕਾਨੂੰਨ ਦੇ ਹਿਸਾਬ ਨਾਲ ਸਾਨੂੰ ਅੰਦਰ ਤਾੜਿਆ ਪਿਆ ਨਾਲ ਇਸਦੇ ਪਿੱਛੇ ਮਨਸ਼ਾ ਕਿਸ ਦੀ ਲੱਗਦੀ ਆ ਜੀ ਕੀ ਕਰਨਾ ਮਨਸਾ ਤੇ ਹੁਣ ਕਸ਼ਮੀਰਾ ਸਿੰਘ ਜੀ ਨੇ ਕੇਸ ਪਾਇਆ ਸੀਗਾ ٹرسٹ ਦੇ ਖਿਲਾਫ ਪ੍ਰਾਪਰਟੀ ਆਪਣੇ ਉਹ ਕਹਿ ਰਿਆ ਸੀ ਮੇਰੇ ਨਾਂ ਹੋਣੀ ਚਾਹੀਦੀ ਆ ਇਹ ਹੁਣ ਵੀ ਉਹੀ ਬੈਠਾ ਬਾਕੀ ਹੁਣ ਇਹ ਨਹੀਂ ਪਤਾ ਮਗਰ ਉਹਦੇ ਕੌਣ ਆ ਕੀ ਆ ਸਾਹੀ ਜਾਣਦੇ ਆ ਵੀ ਸਾਨੂੰ ਜਿਹੜੀਆਂ ਗੋਲ ਕੰਨ ਐ ਜੋ ਗੁਰੂ ਘਰ ਦੀ ਮਾਇਆ ਉਹ ਅਸੀਂ ਗੁਰੂ ਨਾਨਕ ਦੇਵ ਜੀ ٹرسٹ ਦੇ ਮੈਂਬਰ ਸਾਰੇ ਰਲ ਕੇ ਚਲਾਈਏ ਕੰਮ ਕਰੀਏ ਉਹਦੇ ਕਰਕੇ ਸਾਨੂੰ ਉਧਰ ਜਾਣ ਹੀ ਨਹੀਂ ਦੇ ਰਿਆ ਪ੍ਰਸ਼ਾਸਨ ਹੀ ਨਹੀਂ ਜਾਣ ਦੇ ਰਿਆ ਜੀ ਜੀ ਅਸੀਂ ਪਹਿਲਾਂ ਵੀ ਚਲਾ ਰਹੇ ਹਾਂ ਪਰ ਫੇਰ ਵੀ ਉਹ ਜਿਹੜੀਆਂ ਗੋਲਕਾਂ ਸੀਗੀਆਂ ਜੋ ਵੀ ਮਾਇਆ ਸੀਗੀ ਉਹ ਸਾਰੀ ਆਪ ਰੱਖੀ ਜਾ ਰਹੀ ਕਮੇਟੀ ਤੱਕੇ ਨਾਲੇ ਆਣ ਕੇ ਤੱਕਾ ਹੋ ਰਿਹਾ ਸਾਡੇ ਨਾਲ ਤੇ ਇਹ ਵੀ ਅਦਾਲਤ ਦਾ ਜਿਹੜਾ ਫੈਸਲਾ ਆਇਆ ਉਹ ਫੈਸਲੇ ਦੀ ਤੋਹੀਨੀ ਨਹੀਂ ਹੋਣੀ ਚਾਹੀਦੀ ਫੈਸਲਾ ਅਦਾਲਤ ਨੇ ਕਰਤਾ ਕਸ਼ਮੀਰਾ ਸਿੰਘ ਕਹਿੰਦਾ ਸੀ ਮੈਂ ਕੱਲਾ ਮਾਲਕ ਇਸ ਜ਼ਿਆਦਤ ਦਾ ਗੁਰੂ ਘਰ ਦਾ ਮਾਲਕ ਤਾਂ ਕੋਈ ਵੀ ਨਹੀਂ ਹੋ ਸਕਦਾ ਪਹਿਲੀ ਗੱਲ ਉਹ ਕਹਿੰਦੇ ਮੇਰੇ ਨਾਲ ਵਸੀਦ ਕਰਕੇ ਸੰਤ ਸੁਖਦੇਵ ਸਿੰਘ ਉਹ ਸੰਤ ਸੁਖਦੇਵ ਸਿੰਘ ਆਪਣੇ ਜੀਉਂ ਦੇ ਜੀ ਟਰਸਟ ਕ੍ਰੀਏਟ ਕਰਕੇ ਇੱਕ ਤਾਂ ਉਹ ਕਹਿੰਦੇ ਟਰਸਟ ਵੀ ਜੈਲੀ ਹੈ ਵੀ ਟਰਸਟੀ ਡਿਗਰੀਟ ਕੀਤਾ ਉਹਨਾਂ ਨੂੰ ਵੀ ਅਦਾਲਤ ਨੇ ਕਹਿੰਦਾ ਇਹ ਝੂਠ ਬੋਲਦਾ ਟਰਸਟ ਕ੍ਰੀਏਟ ਕੀਤਾ ਹੈ ਸੰਤ ਸੁਖਦੇਵ ਸਿੰਘ ਨੇ ਟਰਸਟ ਬਣਾ ਕੇ ਗਏ ਨੇ ਉਹਦੇ ਚ ਰਾਜਾ ਨਰਿੰਦਰ ਸਿੰਘ 90 ਤੋਂ ਕੈਬਨਿਟ ਮਨਿਸਟਰ ਹੈ ਸੁਰਜੀਤ ਸਿੰਘ ਰਖੜਾ ਉਹਦੇ ਚ 15 ਬੰਦੇ ਟਰਸਟੀ ਹੈ ਔਰ ਉਹ ਚ ਇੱਕ ਕਸ਼ਮੀਰਾ ਸਿੰਘ ਵੀ ਟਰਸਟੀ ਹੈ ਜੀ ਦੇ ਦੇ ਟਰਸ ਡੀਡ ਤੇ ਦਖਤਰ ਦੇ ਔਰ ਉਹ ਟਰਸ ਡੀਡ ਜਿਹੜੀ ਹੈ ਜਿਵਾਨੀ ਨਹੀਂ ਹੈ ਰਜਿਸਟਰਡ ਡਾਕੂਮੈਂਟ ਹੈ ਜੀਤੇ ਸਰ ਸਾ ਨਰਿੰਦਰ ਸਿੰਘ ਬਾਬਾ ਜੀ ਦੇ ਉਹਨਾਂ ਦੇ ਦਖਤ ਇਹ ਵੀ ਟਰਸਟੀ ਹੈ ਸਰਿੰਦਰ ਸਿੰਘ ਬਾਬੂ ਸਿੰਘ ਬਹੁਤ ਬੰਦੇ ਟਰਸਟੀ ਨੇ ਸਾਰੇ ਜੀ ਇਹਨਾਂ ਨੂੰ ਆਪਣੇ ਜਿਉਂਦੇ ਮੇਰੀ ਪ੍ਰਾਪਰਟੀ ਹੈ ਮੈਂ ਟਰਸਟ ਕ੍ਰੀਏਟ ਕਰਤਾ ਟਰਸਟ ਸਮੇਗਾ ਪ੍ਰਾਪਰਟੀ ਉਹਨਾਂ ਨੇ ਜਿਉਂਦੇ ਜੀ ਪਹਿਲਾਂ ਵਸੀਅਤ ਕੀਤੀ ਉਹਨਾਂ ਨੇ ਆਪਣੀ ਪ੍ਰਾਪਰਟੀ ਟਰਸਟ ਬਣਾਈ ਤੀ ਸੰਸੁਖਦੇਵ ਸਿੰਘ ਜੀ ਨੇ ਟਰਸਟ ਬਣਾਉਣ ਤੋਂ ਬਾਅਦ ਉਹਨਾਂ ਨੇ ਵਸੀਅਤ ਕੈਨਸਲ ਵੀ ਕਰੀ ਰਜਿਸਟਰਡ ਉਹ ਕਹਿੰਦੇ ਜੀ ਵਸੀਅਤ ਇਹਨਾਂ ਕੈਨਸਲ ਹੋਈ ਇਹ ਵੀ ਜਾਲੀ ਹੈ ਆਪਣੀ ਪ੍ਰਾਪਰਟੀ ਕਹਿਣ ਲੱਗਾ ਜੀ ਮੇਰੀ ਪ੍ਰਾਪਰਟੀ ਇੱਕ 15 ਸਾਲ ਤੱਕ ਬਤੌਰ ਟਰਸਟੀ ਉਹ ਗੁਰਦਾਰੇ ਦੀ ਸੇਵਾ ਕਰਦਾ ਰਿਹਾ ਹੁਣ ਉਹ 15 ਸਾਲ ਬਾਅਦ ਕਹਿਣ ਲੱਗਾ ਜਦੋਂ ਉਹਨੇ ਟਰਸਟੀ ਤੋਂ ਕੱਟਤਾ రికార్డ్ बोलदा है ट्रस्ट जी ਦਾ ਗੱਲਦਾ ਉਹ ਕਹਿੰਦਾ ਜੀ ਮੈਂ ਹੀ ਮਾਲਕ 15 ਸਾਲ ਬਾਅਦ ਕਹਿਣ ਲੱਗਾ ਮੈਂ ਮਲਕੀਅਤ ਮੈਂ ਹੀ ਮਾਲਕਾ ਕੱਲਾ ਵਸੀਅਤ ਦੀ ਬਣਾਤੀ ਮਕਦਮਾ ਕੀ ਕੀਤਾ ਜੀ ਬੀ ਵਸੇਰ ਨੰਬਰ ਨਾਲ ਵਸੀਅਤ ਹੈ ਮੈਂ ਮਾਲਕੇ ਪ੍ਰਾਪਰਟੀ ਦੇਸਾ ਕਿੰਨੇ 25 ਗੁਰਦੁਆਰੇ ਨੇ ਇੱਕ ਵੀ ਨਹੀਂ ਹੈ ਇਹ ਕਿੱਥੇ ਦਾ ਗੁਰਦੁਆਰਾ ਨਹੀਂ ਹੈ ਕਰਨਾਲ ਹੈ ਹਰਿਆਣਾ ਚ ਹੈ ਯੂਪੀ ਚ ਹੈ ਸਰ ਪੰਜਾਬ ਚ ਬਹੁਤ ਨੇ ਇਹ ਤੇ ਸੰਤ ਸੁਖਦੇਵ ਸਿੰਘ ਦੀ ਜਿਹੜੀ ਹੈ ਉਹਨਾਂ ਨੇ ਪ੍ਰਾਪਰਟੀ ਆ ਰਹੇ ਮੁਖਤਿਆਰ ਵੀ ਰਹੇ ਉਹਨਾਂ ਦਾ ਸੰਤ ਸੁਰਦੇਵ ਸਿੰਘ ਜੀ ਦਾ ਉਹ ਸਾਰੇ ਰਿਕਾਰਡ ਅਦਾਲਤੀ ਜਿ ਲਗਨ ਦੇ باوجود ਅਦਾਲਤ ਨੇ ਇਹ ਕਹਿਤਾ ਵੀ ਟਰਸਟ ਦੀ ਪ੍ਰਾਪਰਟੀ ਹੈ ਟਰਸਟ ਦੇ ਕਮਜਾ ਹੈ ਟਰਸਟ ਦੇ ਨਾਂ ਉਤੇ ਇੰਤਕਾਲ ਹੈ ਟਰਸਟ ਦੇ ਨਾਂ ਉਤੇ ਜਿਮਾਂਬੰਦੀਆਂ ਨੇ ਟਰਸਟ ਦੇ ਨਾਂ ਉਤੇ ਗੁਰਦੌਰੀਆਂ ਨੇ ਕਿਸੇ ਵੀ ਰੇ ਦੇ ਨਾਤੇ ਕੋਈ ਗੁਰਦੌਰੀ ਜਿਮਾਂਬੰਦੀ ਨਹੀਂ ਹੈ ਇਹ ਮੇਰੇ ਕੋਲ ਤਾਂ 2019 ਜਾਇਏ ਨੇ 2016 17 ਚ ਕਸ਼ਮੀਰ ਸੀਨੇਮ ਕਤਵਾ ਕੀਤਾ ਪਹਿਲਾ ਅੱਛਾ ਵੀ ਜੀ ਇਸ ਪ੍ਰੋਪਰਟੀ ਦਾ ਮੈਂ ਮਾਲਕ ਐ ਮੇਰਾ ਕਬਜ਼ਾ ਐ ਅਦਾਲਤ ਨੇ ਕਹਿੰਦਾ ਨਾ ਤੁਸੀਂ ਮਾਲਕ ਹੋ ਨਾ ਤੁਸੀਂ ਕਬਜ਼ਾ ਹਾ ਇਹਨਾਂ ਨੇ ਮੁਕਦਮਾ ਕੀਤਾ 2019 ਦੇ ਵਿੱਚ ਟਰਸਟ ਨੇ ਇਹਨਾਂ ਨੇ ਇਕੱਲੇ ਦਾ ਨਹੀਂ ਹੈ ਇਹਦਾ ਬਲਕਿ ਇਹ ਬਤੌਰ ਟਰਸਟੀ ਦਖਸਤ ਵੀ ਨਹੀਂ ਹੈ 6 ਬੰਦੇ ਜਿਹੜੇ ਟਰਸਟੀ تھے ਉਸ ਉਹਨਾਂ ਦਾ ਦਖਸਤ ਕਰਵਾਇਆ ਜਿਹੜਾ ਬੰਦੇ ਉਸ ਵੇਲੇ ਤੇ ਉਹਨਾਂ ਨੇ ਅਦਾਲਤ ਨੇ ਕਿਹਾ ਤਾਂ ਵੀ ਹਾਂ ਇਹ ਟਰਸਟ ਦੀ ਜਗ੍ਹਾ ਟਰਸਟ ਚ ਲਾ ਰਿਹਾ ਟਰਸਟ ਨਹੀਂ ਕੰਟਰੋਲ ਰਾਜਨੀਤਿਕ ਇਹ ਕਹਿੰਦਾ ਟਰਸਟ ਦਾ ਕਬਜਾ ਹੈ ਕੋਈ ਰਾਜ ਬੰਦਾ ਹੋਰ ਤੀਜਾ ਬੰਦਾ ਕਸ਼ਮੀਰ ਸਿੰਘ ਉਹਦੇ ਚ 50 ਬੰਦੇ ਨੇ ਜਿਹੜੇ ਉਹ ਕਹਿੰਦਾ ਜੀ ਮੈਂ ਕਮੇਟੀ ਬਣਾਤੀ ਪਿੰਡ ਵਾਲਿਆਂ ਨੇ ਟਰਸਟ ਤੋੜਤਾ ਐਸਜੀਐਮ ਨੇ ਕਮੇਟੀ ਬਣਾਤੀ ਉਹ ਅਦਾਲਤ ਨੇ ਕਹਿੰਦਾ ਕੋਈ ਕਮੇਟੀ ਨਹੀਂ ਕੋਈ ਜਿਹੜੇ ਪੋਲੀਟੀਕਲ ਇੰਟਰਫੀਅਰੈਂਸ ਥੀਗੀ ਐਸ ਪਰ ਰੋਲ ਕੀ ਬਣਦਾ ਜੀ ਜੇ ਉਹ ਵਿਗਨ ਪਾਉਂਦੇ ਨੇਗੇ ਇਹਨਾਂ ਦੇ ਕਿਸੇ ਅਦਾਲਤ ਦੇ ਹੁਕਮ ਦੀ ਤੋਹੀਨ ਹੈ ਕੰਟੈਂਪਟ ਜਿਹਨੂੰ ਕਹਿੰਦੇ ਆਪਾਂ ਕੰਟੈਂਪਟ ਹੈ ਇਹ ਕੱਲੋਂ ਹੁਣ ਆਇਆ ਵੀ ਇੱਕ ਕਦਮ ਦੇ ਚਾਰੋਂ ਕਦਮੇ ਬਣ ਜਾਣਗੇ ਇਹਦੇ ਪੁਲਿਸ ਨੂੰ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਹੈ ਵੀ ਕਿਸੇ ਨੂੰ ਦਖਲਅੰਦਾਜ਼ੀ ਨਾ ਕਰਨ ਦੇਣ ਮਕਦਮਾ ਗੁਰੂ ਕਾਬ ਦੇ ਚਾਰ ਪੈਸੇ ਐਨੇ ਜਿਹੜੇ ਆਂਦੇ ਨੇ ਉਹ ਮਕਦਮੇ ਤੇ ਲੱਗੀ ਜਾਏਗੀ ਜ਼ਰੂਰ ਤੇ ਨਹੀਂ ਮਕਦਮਿਆਂ ਦੀ 10 ਸਾਲ ਹੋ ਗਏ ਮਕਦਮੇ ਬਾਜੀ ਮੁਖਤੀ ਉਲਝੇ ਉਲਝੇ ਵੇ ਕਿੱਥੇ ਦਾ ਗੁਰਦੁਆਰੇ ਦੇ ਸਕੂਲ ਹਾਸਤਾ ਏ ਕਿੱਥੇ ਉਹਦੀ ਡਿਵੈਲਪਮੈਂਟ ਹੋਵੇ ਬੱਚੇ ਪੜ੍ਹਨ ਕਿੱਥੇ ਆ ਮਗਦਮੇ ਬਈ ਚਪੇਵੇਂ ਨਹੀਂ ਹੁਣ ਇਹ ਸੁਪਰੀਮ ਕੋਰਟ ਤੱਕ ਗਏ ਸੁਪਰੀਮ ਕੋਰਟ ਤੋਂ ਆਰਡਰ ਕਰਾ ਕੇ ਲੈ ਕੇ ਆਏ ਵੀ ਇਸ ਕੇਸ ਦਾ 1 ਸਾਲ ਚ ਫੈਸਲਾ ਕਰੋ ਤਾਂ 1 ਸਾਲ ਚ ਹੁਣ ਇਹ ਜੱਜ ਬਹੁਤ ਇਮਾਨਦਾਰ ਹੈ 1 ਸਾਲ ਦੇ ਵਿੱਚ ਉਹਨੇ ਨਵੰਬਰ 31 ਨੂੰ 1 ਸਾਲ ਹੋਣਾ ਬੁਰਾ ਹੁਣ ਉਸ ਤੋਂ ਪਹਿਲਾਂ ਉਹਨੇ ਫੈਸਲਾ ਕਰ ਦਿੱਤਾ ਜਾਲੀ ਇੰਟਰਸਟ ਜਿਵੇਂ ਬਣਾ ਮੈਂ ਵੀ ਮੈਂਬਰਸ਼ਿਪ 14 ਤੱਕ ਕੋਈ ਚੱਲਦਾ ਰਿਹਾ ਜਦੋਂ ਖਾਮ ਖਾ ਬਣਾ ਮਤਲਬ ਵਿਆ ਕਰਨ ਲੱਗੇ ਇੱਥੇ ਫਿਰ ਅਸੀਂ ਉਹਨਾਂ ਨੂੰ ਚੈਲੰਜ ਕਰ ਲਿੱਤਾ ਹਾਂਜੀ ਉਹ ਵਸੀਰ ਦੇ ਨਾਂ ਤੇ ਚਲੋ ਕੇਸ ਸੀ ਜਿਹੜਾ ਹੋਈ ਜਾਂ ਜਿਵੇਂ ਹੋਇਆ ਕੇਸ ਜਿੱਤ ਗਏ ਜਾਂ ਅਸੀਂ ਹਾਰ ਗਏ ਉਹ ਅਸੀਂ ਕੇਸ ਅੱਗੇ ਪਾ ਦਿੱਤਾ ਜਦ ਆ ਕੇ ਇੱਥੇ ਆ ਕੇ ਸਾਨੂੰ ਆ ਕੇ ਚਾਬੀਆਂ ਦੇ ਦਿਓ ਜੀ ਮੈਂ ਕਿ ਗੁਰੂ ਘਰ ਦੀਆਂ ਚਾਬੇ ਕਿਵੇਂ ਦੇ ਦਈਏ ਅਸੀਂ ਸੇਵਾ ਕਰਾਣੇ ਜਾਂਦਾ ਮੈਂ ਇਥੇ ਕੁੱਟ ਕੇ ਲੁੱਟ ਕੇ ਲੈ ਜਾਂਦਾ ਸਾਰਾ ਕੁਝ ਜੇ ਪ੍ਰਸ਼ਾਸਨ ਆਇਆ ਤੇ ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰੀ ਆ ਵੀ ਸੰਗਤ ਆਈ ہوئی ਹੈ 2015 ਤੋਂ ਜਿਹੜੀ ਇੱਥੇ ਰਜਿਸਟਰਡ ਕਮੇਟੀ ਇੱਥੇ ਆਲੇ-ਦਾਲੇ ਦੇ 15 ਪਿੰਡਾਂ ਦੀ ਬਣੀ ਹੋਈ ਹੈ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਰੈ ਮਸ਼ਵਰਾ ਕਰਾਂਗੇ ਉਹਨਾਂ ਨੇ ਸਾਨੂੰ ਸੁਝਾਅ ਦਿੱਤਾ ਵੀ ਠੀਕ ਹੈ ਤੁਹਾਡੀ ਕਮੇਟੀ ਬਹੁਤ ਵਧੀਆ ਕੰਮ ਚਲਾਉਂਦੀ ਹੈ ਪਰ ਸਾਨੂੰ ਉਧਰੋਂ ਵੀ ਤੇ ਤੁਹਾਡੇ ਕੰਨੇਓ ਵੀ 4-4 ਬੰਦੇ ਦਿਓ ਜਿਨ੍ਹਾਂ ਦੀਆਂ ਮੀਟਿੰਗਾਂ ਕਰਕੇ ਅਸੀਂ ਇਹ ਮਸਲੇ ਨੂੰ ਹੱਲ ਕਰ ਦिए ਜਿਹੜਾ ਕੋਟਾਂ ਵਗੈਰਾ ਦੇ ਫੈਸਲੇ ਨੇ ਉਹ ਕਦੇ ਗੁਰਦੁਆਰਿਆਂ ਵਿੱਚ ਲਾਗੂ ਨਹੀਂ ਹੁੰਦੇ ਹੁੰਦੇ ਅਸੀਂ ਕਹਾਂ ਵੀ ਸਾਨੂੰ ਇਹ ਗੱਲ ਮਨਜ਼ੂਰ ਹੈ ਜੀ ਚਲੋ ਅਸੀਂ رائے مشورہ ਕਰਕੇ ਸੰਗਤ ਨਾਲ ਜਿਹੜੇ ਤੁਸੀਂ ਪ੍ਰਸ਼ਾਸਨ ਮੰਗ ਮੰਨੇ ਗਏ ਨੇ ਚਾਰ ਬੰਦੇ ਅਸੀਂ ਦੇ ਦਾਂਗੇ ਉਹ ਮੁਤਾਬਕ ਜੇ ਸਾਨੂੰ ਉਹ ਫੈਸਲਾ ਠੀਕ ਲੱਗੂ ਤਾਂ ਮਨਜ਼ੂਰ ਹੋਊਗਾ ਜੇ ਕੋਈ ਪ੍ਰਸ਼ਾਸਨ ਤੱਕਾ ਚੁੱਕਾ ਕਰੂਗਾ ਤਾਂ ਕਮੇਟੀ ਇੱਥੇ 15 ਤੋਂ ਕੰਮ ਕਰ ਰਹੀ ਹੈ ਉਸੇ ਮੁਤਾਬਕ ਕੰਮ ਚੱਲਦਾ ਰਹੂਗਾ ਤੇ ਜਿਹੜੀ ਮੌਜੂਦਾ ਪ੍ਰਸ਼ਾਸਨ ਤੀ ਕਾਲाराम ਕਾਉਂਸਲ ਐ ਏਡੀਐਮ ਸਾਹਿਬ ਉਹਨਾਂ ਨੇ ਇੱਕ ਆਰਜੀ ਕਮੇਟੀ ਬਣਾਈ ਤੀ 2019 ਚ ਉਹ ਅੱਠ ਮੈਂਬਰੀ ਕਮੇਟੀ ਤੀ ਉਹਦੇ ਵਿੱਚ ਜਦ ਕੇ ਉਹ ਫੈਸਲਾ ਹੋਇਆ ਤੀ ਵੀ ਜਿਹੜੀ ਗੋਲਕਾਂ ਦੀ ਵੀਡੀਓਗ੍ਰਾਫੀ ਲਈ 55 ਲੱਖ ਰਕਮ ਨਿਕਲੀ ਹੈ ਉਹ ਜਿੰਨਾ ਚਿਰ ਖਤਮ ਨਹੀਂ ਹੁੰਦੀ ਉਹਨਾਂ ਚਿਰ ਉਹ ਕਮੇਟੀ ਕੰਮ ਕਰਦੀ ਰਹੂਗੀ ਜਦੋਂ ਪੈਸੇ ਖਤਮ ਹੋ ਗਏ ਉਹ ਕਮੇਟੀ ਤਾਂ ਆਟੋਮੈਟਿਕਲੀ ਉਹ ਖਤਮ ਹੋ ਗਈ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਜਿਹੜੀ 2015 ਤੋਂ ਇਸ ਗੁਰੂ ਘਰ ਦੀ ਦੇਖਭਾਲ ਕਰ ਰਹੀ ਹੈ ਉਹ ਕਮੇਟੀ ਦੇ ਬਰਖਿਲਾਫ ਨਾ ਕੋਈ ਕੇਸ ਹੈ ਨਾ ਕੋਈ ਸਟੇ ਹੈ ਨਾ ਕੋਈ ਉਹਦੇ ਬਰਖਲਾਫ ਆਊਡਰ ਨੇ ਜੇ ਸਾਨੂੰ ਕੋਈ ਪ੍ਰਸ਼ਾਸਨ ਉਹ ਸਾਡੀ ਕਮੇਟੀ ਦੇ ਬਰਖਿਲਾਫ ਇਹ ਖਰਿਆਂ ਦਾ ਸਥਾਨ ਹੈ 12 ਪਿੰਡਾਂ ਦਾ ਸਿੱਧ ਸਰ ਲਾਹੌਰਾਂ ਸਾਹਿਬ ਤਾਂ ਅਸੀਂ ਉਹ ਮੰਨਣ ਨੂੰ ਮਨਜ਼ੂਰ ਆ ਬਰਨਾ ਅਸੀਂ ਇੱਥੇ ਜਿਹੜਾ ਵੀ ਕੋਈ ਫੈਸਲਾ ਹੋਊ ਅਸੀਂ ਸੰਗਤ ਉਸ ਦਾ ਵਿਰੋਧ ਕਰਾਂਗੇ ਜਿਵੇਂ ਕਿ ਸਾਰਿਆਂ ਨੂੰ ਪਹਿਲਾਂ ਹੀ ਪਤਾ ਹੈਗਾ ਕਿ ਮਨਜੂ ਕੋਟ ਵੱਲੋਂ ਇੱਕ ਆਡਰ ਆਇਆ ਸੀਗਾ ਰਿਗਾਰਡਿੰਗ ਗੁਰਦੁਆਰਾ ਸਾਹਿਬ ਦੇ ਪ੍ਰਬੰਧਨ ਸਬੰਧੀ ਉਹ ਸਬੰਧੀ ਦੋਵਾਂ ਧਿਰਾਂ ਨਾਲ ਗੱਲਬਾਤ ਕੀਤੀ ਗਈ ਹੈਗੀ ਤੇ ਬੜੇ ਪੋਜ਼ਿਟਿਵ ਦੋਵਾਂ ਧਿਰਾਂ ਨੇ ਜਿਹੜਾ ਹੈਗਾ ਇਹ ਚ ਹੰਗਾਰਾ ਭਰਿਆ ਹੈਗਾ ਤੇ ਸਾਨੂੰ ਆਸ ਹੈ ਐਮਿਕੇਬਲੀ ਦੋਵਾਂ ਧਿਰਾਂ ਦੇ ਸਹਿਯੋਗ ਦੇ ਨਾਲ ਇਹ ਮੈਟਰ ਜੱਟ ਲਿਆ ਜਾਏਗਾ ਇਮੀ ਇਹ ਚਾਪਿਆ ਦੀ ਮੰਗ ਕਰਦੇ ਨੇ ਨੰਦੂ ਤੇ ਰਾਤੇ ਉਹ ਚਾਪਿਆ ਦੇ ਨੂੰ ਹੋਵੇ ਤਿਆਰ ਜੀ ਨਹੀਂ ਦੋਵੇਂ ਧਿਰਾਂ ਦੇ ਆਪਸੀ ਸਹਿਮਤੀ ਬਣ ਗਈ ਗੀ ਗੱਲਬਾਤ ਸਾਫ ਸੰਗਤ ਜੋ ਆਪੇ ਚ ਇੱਕ ਕਮੇਟੀ ਬਣਾਣਗੇ ਸਾਵੇਂ ਬੰਦੇ ਲੈ ਕੇ ਜਾਂ ਗੁਰੂ ਮਹਾਰਾਜ ਜੀ ਦੀ ਸ਼ਰਧਾ ਹੈਗੀ ਏ ਤੇ ਉਹ ਦੇ ਅਕੋਰਡਿੰਗਲੀ ਡਿਸੀਜਨ ਹੋ ਜਾਏਗਾ ਗੁਰਦੁਆਰਾ ਸਾਹਿਬ ਦਾ ਪ੍ਰਬੰਧਨ ਕਿਵੇਂ ਕਰਨਾ ਹੈਗਾ ਕੋਈ ਕਾਨੂੰਨ ਵਿਵਸਥਾ ਦੇ ਵਿੱਚ ਵਿਗੜ ਪਾਵੇਗਾ ਜੀ ਫਿਰ ਕਿਸ ਤਰ੍ਹਾਂ ਦੇਖੋ ਉਹ ਦੇ ਰਿਗਾਰਡਿੰਗਲੀ ਜਿਹੜਾ ਹੈਗਾ ਪੁਲਿਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਆ ਪਰ ਦੋਵੇਂ ਧਿਰਾਂ ਨੇ ਇਹ ਚੀਜ਼ ਨੂੰ ਜਿਹੜਾ ਹੈਗਾ ਇੱਕਜੁੱਟਤਾ ਜਤਾਈ ਹੈਗੀਏ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਲੈਂਡ ਆਰਡਰ ਦੀ ਸਮੱਸਿਆ ਜਿਹੜੀ ਉਹ ਭੰਗ ਨਹੀਂ ਕਰਨਗੇ ਬਾਬਾ ਕਸ਼ਮੀਰਾ ਨੇ ਪੁਲਿਸ ਦੀ ਤਰ੍ਹਾਂਤੀ ਸਵਾਲ ਉਠਾਇਆ ਵੀ ਕਿਸ ਤਰ੍ਹਾਂ ਜਿਹੜੇ ਬੂਟ ਪਾ ਕੇ ਜਾਂ ਪੁਲਿਸ ਮੁਲਾਜ਼ਮ ਗੁਰਦੁਆਰਾ ਸਾਹਿਬ 'ਤੇ ਜਾ ਰਹੇ ਨੇ ਇਹ ਬੇਅਦਬੀ ਹੈ ਨਹੀਂ ਜੀ ਬਿਲਕੁਲ ਨਹੀਂ ਬਾਬਾ ਜੀ ਕੋਲ ਨਹੀਂ ਆਏ ਹੈਗੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ ਸਾਡੇ ਪੁਲਿਸ ਜਿਆਦਾ ਜਿਹੜੇ ਹੈਗੇ ਆ ਵੈਸੇ ਪੂਲ ਸੈਕੂਲਰ ਹੈਗੀ ਪਰ ਜਿਆਦਾ ਸਿੱਖ ਧਰਮ ਦੇ ਵਿੱਚ ਜਿਹੜਾ ਸ਼ਰਧਾ ਰੱਖਣ ਵਾਲੇ ਹੈਗੇ ਆ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਉਨਾ ਹੀ ਮੰਨਦੇ ਆ ਜਿੰਨੇ ਕਿ ਆਮ ਸਿੱਖ ਅਸੀਂ ਆਮ ਸਿੱਖ ਪਰਿਵਾਰਾਂ ਚ ਵੀ ਹੈਗੇ ਆ